ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀ ਸੰਗਤ ਦੇ ਫੋਨ ਕਾਲ ਆਉਂਦੇ ਨੇ ਹੁਣ ਕਿ ਬਾਬਾ ਜੀ, ਅਸੀਂ ਤੇ ਭੁੱਲ ਗਏ ਸਾਂ, ਅਸੀਂ ਸਿਆਣਿਆਂ ਚੱਕਰ 'ਚ ਪੈ ਕੇ ਅਸੀਂ ਫਲਾਣੇ ਨੂੰ ਮੰਨਣ ਲੱਗ ਗਏ, ਇਹਨੂੰ ਮੰਨਣ ਲੱਗ ਗਏ, ਉਹਨੂੰ ਮੰਨਣ ਲੱਗ ਗਏ, ਹੁਣ ਅਸੀਂ ਛੱਡਣਾ ਚਾਹੁੰਦੇ ਹਾਂ। ਉਹਨਾਂ ਨੂੰ ਬੇਨਤੀ ਕਰਾਂਗਾ, ਜੇ ਛੱਡਣਾ ਚਾਹੁੰਦੇ ਹੋ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਾ ਕੇ ਔਰ ਤੁਸੀਂ ਜਾਪ ਕਰਿਆ ਕਰੋ। ਉਹਨਾਂ ਵਾਸਤੇ ਅੱਜ ਜਾਪ ਆਪਾਂ ਦੱਸਣਾ ਹੈ, ਕਿਵੇਂ ਕਰਨਾ ਹੈ, ਤਰੀਕਾ ਜ਼ਰੂਰ ਸਿੱਖ ਲੈਣਾ। ਜਾਂ ਜਿਹੜੇ ਪਰੇਸ਼ਾਨ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਨਾਲ ਹੋ ਕੀ ਰਿਹਾ, ਉਹਨਾਂ ਵਾਸਤੇ ਵੀ ਇਹ ਜਾਪ ਹੈ। ਜਿਹੜੇ ਕਹਿੰਦੇ ਨੇ ਸਾਡੇ ਘਰੇ ਪਤਾ ਨਹੀਂ ਕੀ ਹੋ ਗਿਆ ਜੀ, ਕੋਈ ਬਾਬਾ ਕਹਿੰਦਾ ਜੀ ਤੁਹਾਡੇ ਤਾਂ ਪਹਿਲਾਂ ਜੋਤ ਜਗਦੀ ਸੀ ਤਾਂ ਇੱਦਾਂ ਹੈ, ਕੋਈ ਕਹਿੰਦਾ ਰੋਟੀ ਸੀ ਤੇ ਦਿੰਦੇ ਸੀ ਤਾਂ ਇੱਦਾਂ ਹੈ। ਅਸੀਂ ਇੱਦਾਂ ਦਾ ਕੁਛ ਵੀ ਨਹੀਂ ਕਰਨਾ, ਆਪਾਂ ਨੇ ਇਹ ਕੰਮਾਂ 'ਚ ਜਾਣਾ ਹੀ ਨਹੀਂ, ਬਿਲਕੁਲ ਨਹੀਂ ਜਾਣਾ। ਕਿਸੇ ਦੀ ਰੋਟੀ, ਕਿਸੇ ਦਾ ਦੀਵਾ, ਕਿਸੇ ਦੀ ਦੇਗ, ਕੁਛ ਵੀ ਨਹੀਂ। ਇਹ ਗੁਰੂ ਤੋਂ ਇਲਾਵਾ ਦੂਜੀ ਜਗ੍ਹਾ ਨਹੀਂ। ਪਹਿਲਾਂ ਤਾਂ ਇਹ ਤਹੱਈਆ ਕਰਨਾ ਪੈਣਾ ਹੈ, ਪੱਕੀ ਅਰਦਾਸ ਕਰਾਉਣੀ ਪੈਣੀ ਹੈ ਤੇ ਫਿਰ ਤੁਸੀਂ ਜਾਪ ਸ਼ੁਰੂ ਕਰ ਲੈਣਾ। ਮਹਾਰਾਜ ਸਾਹਿਬ ਤੇ ਬਖਸ਼ੰਦ ਨੇ, ਕਿਰਪਾ ਕਰਦੇ ਨੇ। ਜੇ ਕੋਈ ਮੰਨਣ ਲੱਗ ਗਿਆ, ਮਰਿਆਂ ਨੂੰ ਮੰਨੀ ਜਾਂਦੇ ਨੇ ਲੋਕ, ਮਰਿਆਂ ਨੂੰ ਕਾਹਦਾ ਮੰਨਣਾ ਹੁੰਦਾ? ਉਹਨਾਂ ਦੀ ਮੁਕਤ ਕਰਾਉਣੀ ਹੁੰਦੀ ਹੈ, ਉਹਨਾਂ ਦੀ ਮੁਕਤ ਕਰਾਓ, ਉਹਨਾਂ ਦੀ ਗਤੀ ਕਰਾਓ ਤੇ ਤੁਸੀਂ ਸੱਚੇ ਪਾਤਸ਼ਾਹ ਚਰਨਾਂ ਨਾਲ ਜੁੜੋ। ਤੇ ਸਿਆਣੇ ਮਰਿਆਂ ਨੂੰ ਮੰਨਣ ਲਾ ਦਿੰਦੇ ਨੇ, ਤੁਸੀਂ ਮਰਿਆਂ ਨੂੰ ਮੰਨਣ ਲੱਗ ਜਾਂਦੇ ਹੋ, ਤੁਹਾਡਾ ਭਲਾ ਕਰਨਗੇ? ਜਿਹੜਾ ਪਹਿਲਾਂ ਤੁਹਾਡਾ ਨੁਕਸਾਨ ਕਰ ਰਿਹਾ, ਤੁਹਾਡਾ ਭਲਾ ਕਰ ਦੇਗਾ? ਇਸ ਚੀਜ਼ ਚੋਂ ਬਾਹਰ ਨਿਕਲੋ, ਗੁਰਬਾਣੀ ਦੇ ਲੜ ਲੱਗੋ। ਤੇ ਕਰਨਾ ਕੀ ਹੈ? ਪਹਿਲਾਂ ਅਰਦਾਸ ਕਰਾਉਣੀ ਹੈ ਕਿ ਅੱਜ ਤੋਂ ਬਾਅਦ ਅਸੀਂ ਇਸ ਚੱਕਰ 'ਚ ਨਹੀਂ ਪੈਂਦੇ। ਹੁਣ ਕਈ ਡਰਦੇ ਨੇ ਵੀ ਜੇ ਅਸੀਂ ਛੱਡਤਾ ਤੇ ਸਾਡਾ ਤਾਂ ਜੀ ਉਹ। ਡਰੋ ਨਾ, ਆਪਣੇ ਡਰ ਨੂੰ ਕੱਢੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਵੀ ਕੋਈ ਹੈ? ਗੁਰੂ ਨਾਨਕ ਤੋਂ, ਕਲਗੀਧਰ ਤੋਂ ਵੱਡਾ ਵੀ ਕੋਈ ਹੈ? ਕੀ ਤੁਸੀਂ ਮਹਾਰਾਜ ਦੀ ਪਾਵਰ ਨੂੰ ਜਾਣਦੇ ਨਹੀਂ ਹਜੇ? ਕੀ ਇਹ ਸਿਆਣਿਆਂ ਦੀ ਪਾਵਰ ਜ਼ਿਆਦਾ ਹੈ? ਕੀ ਭੂਤਾਂ ਪ੍ਰੇਤਾਂ ਦੀ ਪਾਵਰ ਜ਼ਿਆਦਾ ਹੈ? ਤੇ ਗੁਰੂ 'ਚ ਪਾਵਰ ਨਹੀਂ ਹੈ? ਸ਼ਹੀਦਾਂ 'ਚ ਪਾਵਰ ਨਹੀਂ? ਸ਼ਹੀਦ ਸਿੰਘਾਂ 'ਚ ਪਾਵਰ ਨਹੀਂ ਹੈ? ਤੁਸੀਂ ਪ੍ਰੇਤਾਂ ਦੀ ਪਾਵਰ ਨੂੰ ਜ਼ਿਆਦਾ ਮੰਨਦੇ ਹੋ ਕਿ ਸ਼ਹੀਦਾਂ ਦੀ ਪਾਵਰ ਨੂੰ ਜ਼ਿਆਦਾ ਮੰਨਦੇ ਹੋ? ਭੂਤਾਂ ਨੂੰ ਮੰਨਦੇ ਹੋ, ਉਹਨਾਂ ਤੋਂ ਡਰੀ ਜਾਂਦੇ ਆ ਤੇ ਡਰਦੇ ਉਹਨਾਂ ਨੂੰ ਮੰਨੀ ਜਾਂਦੇ ਨੇ। ਭੂਤਾਂ ਤੋਂ ਡਰਦੇ ਉਹਨੂੰ ਮੰਨੀ ਜਾਂਦੇ ਆ। ਇਸ ਕਰਕੇ ਇੱਕ ਤੇ ਜਾਪ ਤੁਸਾਂ ਕਰਨਾ ਹੈ, ਕੋਲ ਜਲ ਰੱਖਣਾ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਸੱਚੇ ਪਾਤਸ਼ਾਹ, ਤੇਰੀ ਸ਼ਰਨ ਆ, ਤੇਰੇ ਚਰਨਾਂ 'ਚ ਆਏ ਆ, ਤੁਸੀਂ ਕਿਰਪਾ ਕਰੋ, ਸ਼ਰਨੀ ਆਇਆਂ ਦੀ ਲਾਜ ਰੱਖੋ। ਤੇ ਨਾਲ ਕਹਿਣਾ ਹੈ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਇਸ ਤਰੀਕੇ ਸਿਰ, ਇਸ ਤਰੀਕੇ ਨਾਲ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਲਾਉਣਾ ਹੈ, ਕੋਲ ਜਲ ਰੱਖਣਾ ਹੈ।
ਸਾਰੇ ਘਰ 'ਚ ਜਲ ਦਾ ਛਿੱਟਾ ਦਿਓ। ਔਰ ਪਹਿਲਾਂ ਤਹੱਈਆ ਕਰਨਾ ਕਿ ਅਸੀਂ ਇਹਨਾਂ ਨੂੰ ਨਹੀਂ ਮੰਨਣਾ, ਜਿਹੜੀਆਂ ਜਗ੍ਹਾ ਜੁਗਾ ਬਣੀਆਂ ਨੇ ਸਭ ਛੱਡਣੀਆਂ ਨੇ। ਇਹ ਤਹੱਈਆ ਕਰ ਲੈਣਾ ਕਿ ਅਸੀਂ ਬਾਣੀ ਨਾਲ ਜੁੜਨਾ ਤੇ ਜਾਪ ਕਰਿਓ। ਕੋਈ ਪ੍ਰੋਬਲਮ ਹੈ ਤੁਹਾਨੂੰ, ਕੋਈ ਤੰਗ ਕਰਦਾ, ਫਲਾਣੇ ਦੀ ਜੋਤ, ਢਮਕਾਣੇ ਦੀ ਜੋਤ, ਬਈਆਂ ਬੜਿਆਂ ਦੀ ਜੋਤਾਂ ਹਟ ਗਈਆਂ। ਕਈਆਂ ਦੇ ਪਹਿਰੇ ਆਉਂਦੇ ਸੀ ਜੀ, ਮੈਨੂੰ ਫਲਾਣੀ ਦਾ ਪਹਿਰਾ ਆਉਂਦਾ, ਢਮਕਾਣੇ ਦਾ ਆਉਂਦਾ, ਮੈਨੂੰ ਫਲਾਣੇ ਦੀ ਜੋਤ ਲੱਗੀ ਹੈ ਜੀ। ਸਭ ਦੇ ਫੋਨ ਆਉਂਦੇ ਨੇ, ਬਥੇਰਿਆਂ ਨੇ ਹਟਾ ਲਏ। ਤੇ ਬੇਨਤੀ ਹੈ, ਹਟਾ ਲਓ ਇਹਨਾਂ ਨੂੰ, ਗੁਰਬਾਣੀ ਲੜ ਲੱਗ ਜਾਓ, ਭਲਾ ਤੁਹਾਡਾ ਵੀ ਹੈ, ਜੋ ਤੁਹਾਨੂੰ ਫੋਲੋ ਕਰਦੇ ਨੇ ਉਹਨਾਂ ਦਾ ਵੀ ਹੈ। ਸ਼ਹੀਦ ਸਿੰਘ ਜਿੱਥੇ ਖੜ ਜਾਣ ਉੱਥੇ ਭੂਤ ਪ੍ਰੇਤ ਕੀ ਕਰ ਲੈਣਗੇ ਇਹ? ਜਦੋਂ ਬਾਬੇ ਦੀਪ ਸਿੰਘ ਦਾ ਖੰਡਾ ਚੱਲਿਆ, ਕੀ ਕਰ ਲੈਣਗੇ ਇਹ? ਜਿੱਥੇ ਬਾਬੇ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਖੁੰਡੀ ਘੁੰਮ ਗਈ, ਇਹ ਕੀ ਕਰ ਲੈਣਗੇ ਭੂਤ ਪ੍ਰੇਤ? ਇਹਦੇ ਦੌੜਦੇ ਨੇ ਵੱਡੇ ਵੱਡੇ ਜਿੰਨ, ਨਾਮ ਲਿੱਤੇ ਹੀ ਭੱਜਦੇ ਨੇ, ਬਾਕੀ ਤੇ ਗੱਲ ਦੂਰ ਦੀ ਹੈ। ਇਸ ਕਰਕੇ ਤਗੜੇ ਹੋਵੋ, ਸਿਆਣੇ ਬਣੋ, ਬਾਣੀ ਲੜ ਲੱਗੋ, ਤੁਹਾਡਾ ਚੜ੍ਹਦੀ ਕਲਾ ਹੋਏਗੀ। ਬੜੀ ਸੰਗਤ ਲਾਹਾ ਲੈ ਰਹੀ ਹੈ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ, ਤੁਸੀਂ ਵੀ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਲਾਹਾ ਲਓ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਦਾ ਹੀ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।